ਲੈਦਰ ਦੇ 135 ਪਲੱਸ ਪਾਉਂਦਾ।
ਲੈ ਵੀ ਰੂਪਲ ਵੀਰੇ, ਇਹਦੀ ਸਪੀਡ ਦੀ ਦੁਨੀਆ ਦੀਵਾਨੀ ਆ ਸੰਨੀ ਵੀਰੇ। ਆਹ ਮੁੰਡਾ, ਇਹਦਾ ਐਕਸ਼ਨ ਵੇਖਿਓ, ਇਹਦੀ ਸਪੀਡ ਦੇਖਿਓ।
ਵਾਕਈ ਚੱਲਦੇ ਪਹਿਲੀ ਬਾਲ ਦੇ ਫੇਰ ਛੱਕਾ 3100 ਖੇੜੀ ਵਾਲਾ ਬੇਅੰਤ ਮਟਾਉ ਦਾ ਪ੍ਰਭਾਵ। ਬੱਲੇ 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 ਬੱਲੇ, ਏ ਹੇ ਹੱਲਾ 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 ਗੁੱਲਾ ਹੋ ਗਿਆ।
ਕਿਆ
ਖਲਵਾੜੇ ਵਾਲਾ ਰਜਤ 1000 ਕਰ ਰੂਪਲ ਕੈਦ ਦਾ 1000 ਰੂਪਲ ਭਰਾ ਕਰ ਕੈਦ ਦਾ।
ਲੈ ਬਈ, ਜੋ ਕਿ ਮਾਰੀ ਵੀ ਉਵੇਂ ਆ ਜਿਵੇਂ ਲੈਦਰ 'ਚ ਬਾਉਂਸਰ ਮਾਰਦੇ ਆ, ਉਵੇਂ ਜੜੀ ਸਿੱਧੀ ਸਿਰ ਨੂੰ।
ਆਓ ਚੜਦੇ 1000 ਦਾ ਵੀ ਖਲਵਾੜੇ ਵਾਲਾ ਤੇਰਾ ਕੈਦ ਦਾ 3100 ਬਾਲਰ ਦੇ ਲਈ ਵੱਡੇ ਮਾਣ ਜਿਹੜੇ ਪੁੱਜਦੇ ਹੋ ਗਏ ਆ।
ਹਾਏ ਹਾਏ, ਖਲਵਾੜੇ ਵਾਲੇ ਨੇ ਖਲਵਾੜ ਕਰ ਦੇਣਾ ਸੀ ਬੇਅੰਤ ਨਾਲ ਜੇ ਅੱਗੇ ਕੰਨੂ ਨੇ ਕਰਤਾ ਆ। ਖਲਵਾੜੇ ਵਾਲਾ ਜੇ ਕੈਚ ਛੱਡ ਦਿੰਦਾ ਤਾਂ ਕੰਮ ਔਖਾ ਹੋ ਜਾਣਾ ਸੀ।
ਆਓ ਔਖਾ ਹੋ ਜਾਂਦਾ ਅਗਲਾ ਬੱਲੇਬਾਜ਼। ਆਓ ਜੀ ਹਿੰਮਤ ਦੇ ਨਾਲ ਮਹਾਦੇਵ ਕਲੱਬ ਜੀਕੇ ਦਾ ਇਹ ਬੇਅੰਤ ਖੇੜੀ ਵਾਲਾ, ਮੈਂ ਦੱਸਿਆ ਵੀ ਸਪੀਡੀ ਬਾਲਰ ਆ। ਮੁੰਡੇ ਦੀ ਚਰਚਾ ਲੈਦਰ ਦੇ ਵਿੱਚ ਕਹਿੰਦੇ ਰਣਜੀ ਤੱਕ ਹੁੰਦੀ ਆ। ਇਹ ਆ ਕਹਿੰਦੇ ਖੇੜੀ ਦੀ ਧਰਤੀ ਦਾ ਬੇਅੰਤ ਆ। ਹੁਣ ਟੈਨਿਸ ਦੇ ਵਿੱਚ ਵਾਪਸੀ ਕੀਤੀ ਹੈ ਤੇ ਬੱਲੇ ਬੱਲੇ ਕਰਵਾਈ ਜਾਂਦਾ ਮੁੰਡਾ। ਟੌਪ ਟੌਪ ਦੀਆਂ ਕਦੇ ਪਾਈ ਜਾਂਦਾ ਫਿਰ ਦੇ ਕਦੇ ਮੈਦਾਨ ਅੰਦਰ, ਪਰ ਕਿੰਗ ਹਲੇ ਸ਼ਾਂਤ ਖੜਾ। ਪੈਂਦੀ ਬਾਲ ਬੱਲੇ ਬੱਲੇ ਬੱਲੇ, ਓ ਹੋ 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 ਹੋ, ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇਕਸਾਰ। ਕਿੰਗ ਆ ਗਿਆ ਖੇੜੀ ਵਾਲਾ, ਬੇਅੰਤ ਦੇ ਸਾਹਮਣੇ ਰਾਜਸਥਾਨੀ ਕਿੰਗ ਆ ਗਿਆ ਉਸਤਾਦਾ, ਵੇਖ ਲਾ।
ਕਿੰਗ ਆ ਗਿਆ ਉਧਰ ਰਾਜਦੀਪ ਖੁੱਲੇ ਸੱਦੇ ਦੇ ਰਿਹਾ ਕਹਿੰਦੇ ਕਰੀ ਵਾਲੇ, ਉਹ ਕਹਿੰਦੇ ਮਾਰਚ ਦੇ ਵਿੱਚ ਫੋੜ ਦਿੱਤਾ ਜਾਣਾ ਕਹਿੰਦੇ ਪਿੰਡ ਵਾਜ।
ਆਓ ਚੜਦੇ ਆ, ਚੜਦੇ ਆ ਤਿੰਨ, ਆਓ 3 ਅਪ੍ਰੈਲ ਹੋਣੀ ਆ ਕਰੀ ਕਲਾਂ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ।
ਰਾਜਦੀਪ ਯੂਕੇ 'ਚ ਬੈਠਾ ਸਾਡਾ ਭਰਾ।
ਯੂਕੇ ਵਾਲਾ ਕਹਿੰਦਾ ਵੀ ਫੋੜ ਦੇ ਦਿਆਂਗੇ। ਚਰਚੇ ਵੱਡੇ ਆ, ਪਰ ਕਿੰਗ ਤੇ ਬੇਅੰਤ, ਬੇਅੰਤ ਤੇ ਕਿੰਗ, ਬੱਲੇ ਬੱਲੇ, ਟੱਕਰ, ਉਹ ਸਿਰੇ ਦੀ ਸਿਰੇ ਦੀ ਸਿਰੇ ਦੀ ਹੋਣ ਜਾ ਰਹੀ ਆ।
ਆਹਾ ਆਹਾ, ਆ ਚੱਕ ਦੇਖਣ ਵਾਲੀ ਹੈ। ਬੱਲੇ, ਟੱਕਰ ਟੱਕਰ, ਆਏ ਹਾਏ, ਉਧਰ ਫੀਲਡਿੰਗ ਵੀ ਚੇਂਜ ਕਰ ਲਈ ਹੈ ਤੇ ਕੰਨੂ ਵੀ ਰੱਬ ਦਾ ਨਾਂ ਜਾਂ ਧਿਆਈ ਆਉਂਦਾ ਕਿ ਰੱਬਾ ਆਨੂੰ ਮੋੜ ਦੇ, ਨਹੀਂ ਤਾਂ ਕੰਮ ਔਖਾ ਕਰ ਦੂਗਾ।
ਆਓ ਕੰਮ ਔਖਾ ਕਰ ਦੂ ਜਿਵੇਂ ਪਹਿਲੇ ਮੈਚ ਇਕੱਲੇ ਨੇ ਕਰਿਆ। ਲੈ ਵੀ ਕਦੋਂ ਦੂਜੀ ਦੇ ਵਿੱਚ ਦਿੱਕਤ ਹੋਣੀ ਆ, ਸਾਨੂੰ ਕੋਈ ਚੱਕਰ ਨਹੀਂ ਟਾਈਮ ਦਾ।
ਆਹਾ, ਉਧਰ ਕਰਨ ਵੀ ਮੁੱਛਾਂ ਐ ਕੀਤੀਆਂ ਜਿਵੇਂ ਨਿੰਬੂ ਟੰਗ ਲੋ ਭਾਵੇਂ।
ਆਓ
ਆਏ ਹਾਏ, ਉਧਰ ਦੇਖ, ਉਧਰ ਟੱਕਰ ਟੱਕਰ ਟੱਕਰ।
ਏ ਖੇੜੀ ਵਾਲਾ, ਖੇੜੀ ਵਾਲਾ, ਖੇੜੀ ਵਾਲਾ,
ਆਏ ਹਾਏ, ਖੇੜੀ ਵਾਲਾ, ਖੇੜੀ ਵਾਲਾ ਬੱਲੇਬਾਜ਼ ਖੇੜੀ ਆਉਂਦਾ, ਬੱਲੇਬਾਜ਼ ਢੇੜੀ ਆਉਂਦਾ।
ਉਹ ਖੇੜੀ ਆਉਂਦਾ, ਬੇਅੰਤ ਸਿਰਾ ਕਰਵਾਈ ਜਾਂਦਾ ਖੇਡ ਦੇ ਮੈਦਾਨ ਅੰਦਰ। ਖੇੜੀ ਵਾਲਾ ਬੇਅੰਤ ਬੜੀਆਂ ਟੌਪ ਦੀਆਂ ਬਾਲਾਂ ਉਹ ਮੁੰਡਾ ਕਹਿੰਦੇ ਪਾਈ ਜਾਂਦਾ, ਸਿਰਾ ਕਹਿੰਦੇ ਕਰਾਈ ਜਾਂਦਾ।
ਕਰਾਈ ਆਉਂਦਾ, ਕਰਾਈ ਆਉਂਦਾ, ਅੰਤ ਕਰਾਈ ਆਉਂਦਾ, ਅੰਕ ਕੱਢੀ ਆਉਂਦਾ। ਮੇਲਾ ਵੀ ਚਪੜੋਦੇ ਦਾ ਤੇ ਚਪੜੋਦੇ ਦੇ ਹਰ ਬੰਦਾ ਖੇਡਣ ਲਈ ਤਰਸਦਾ ਹੈ ਤੇ ਕਦੇ ਕਿਸਮਤ ਵਾਲੇ ਇੱਥੇ।
ਲੈ ਵੀ ਕਿੰਗ, ਗੱਲ ਨਹੀਂ ਬਣੀ, ਗੱਲ ਨਹੀਂ ਬਣੀ। ਉਹ ਕੁਝ ਕਰ ਜਿਹੜਾ ਪਹਿਲੇ ਮੈਚ ਕੀਤਾ, ਜੇ ਲਾੜ ਦੇ ਕੁਆਟਰ ਖੇਡਣਾ ਓਏ। ਉਹ ਕੁਝ, ਉਹ ਕੁਝ, ਉਹ ਕੁਝ ਕਰਦੇ ਜਿਹੜਾ ਪਹਿਲੇ ਦਿਨ ਕੀਤਾ, ਉਹ ਕੁਝ ਕਰਦੇ ਜਿਹੜਾ ਪਹਿਲੇ ਦਿਨ ਕੀਤਾ।
ਪਹਿਲੇ ਦਿਨ।
ਪਾਉਣ ਦੇ ਲਈ।
ਉਧਰ ਦੀਪੂ ਵੀ ਲੈਦਰ ਦੇ ਧੁੰਮਾ ਪਾਉਂਦਾ ਹੈ। ਇੱਧਰ ਬੇਅੰਤ ਦੀ ਵੀ ਸਪੀਡ ਦੀ ਦੁਨੀਆ ਦੀਵਾਨੀ ਹੈ, ਪਰ ਉਧਰ ਲੈਫਟੀ ਦੀ ਦੁਨੀਆ ਬਾਹਲੀ ਫੈਨ ਹੈ ਤੇ ਫੈਨ ਵੀ ਦੱਸ ਦਿੰਦਾ ਕਾਹਦੇ ਲਈ ਹੈ।
ਓ ਹੋ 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 ਹੋ, ਖੇੜੀ ਵਾਲਾ,
ਖੇੜੀ ਵਾਲਾ, ਖੇੜੀ ਵਾਲਾ, ਖੇੜੀ ਆਉਂਦਾ, ਢੇੜੀ ਆਉਂਦਾ। ਉਧਰ ਖੇੜੀ ਵਾਲਾ ਸਪੀਡ ਨਾਲ ਬੀਟ ਕਰੀ ਆਉਂਦਾ।
ਆਓ ਫੀਟ ਕਰੀ ਜਾਂਦਾ ਮੁੰਡਾ, ਸਿਰਾ ਕਰਾਈ ਜਾਂਦਾ। ਲੈ ਵੀ ਕਿੰਗ, ਲੋਕਾਂ ਨੇ ਕਹਿਣਾ ਵੀ ਜਵਾਕ ਕੁੱਟਦੇ, ਹੁਣ ਬਰਾਬਰ ਦੇ ਨਾਲ ਹੱਥ ਜੁੜੇ ਆ। ਉਹ ਲੋਕਾਂ ਨੇ ਕਹਿਣਾ ਵੀ ਤੇ ਖੇੜੀ ਵਾਲੇ ਨੂੰ ਛੱਕੇ ਮਾਰੇ, ਤੈਨੂੰ ਤਾਂ ਮੰਨੀਏ। ਬੇਅੰਤ ਖੇੜੀ ਵਾਲਾ ਕਹਿੰਦੇ ਬੱਲੇ ਬੱਲੇ ਕਰਵਾਈ ਜਾਂਦਾ ਮੁੰਡਾ। ਕਹਿੰਦੇ ਤੇਰੇ ਤੇ ਫੜਿਆ ਨਾ ਵੀ ਰਾਜਸਥਾਨ ਦੀ ਬਾਟਾ ਦੂਰ ਦੀਆਂ ਸੂਰਤਗੜੀਆ, 250 ਕਿਲੋਮੀਟਰ ਪੈਂਦਾ ਇੱਥੋਂ ਸੂਰਤਗੜ੍ਹ ਮੰਡੀ। ਬੱਲੇ।